Daily post Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡੇ ਨਾਲ ਨਵਦੀਪ ਮਾਨ। ਤਾਂ Online ਸੱਟਾ ਗਿਰੋਹ ਮਾਮਲੇ ਦੇ ਵਿੱਚ ਪੰਜਾਬ ਦੇ 10 IPS ਅਫਸਰਾਂ ਦੇ ਉੱਤੇ ਵੱਡੀ ਗਾਜ ਡਿੱਗ ਸਕਦੀ ਹੈ। ਇਹਨਾਂ ਅਫਸਰਾਂ ਦੇ ਵਿੱਚ ਐਸਪੀ ਤੋਂ ਲੈ ਕੇ ਐਸਐਸਪੀ ਰੈਂਕ ਦੇ ਅਧਿਕਾਰੀ ਸ਼ਾਮਿਲ ਨੇ। ਸੂਤਰਾਂ ਦੇ ਮੁਤਾਬਿਕ ਚੰਡੀਗੜ੍ਹ ਦੇ ਤਿੰਨ ਵੱਡੇ ਅਫਸਰਾਂ ਦਾ ਵੀ ਨਾਮ ਜਿਹੜਾ ਸਾਹਮਣੇ ਆ ਰਿਹਾ ਹੈ, ਜਿਹੜੇ ਕਿ ਇਸ Online ਸੱਟੇ ਦੀ ਕਮਾਈ ਦੇ ਵਿੱਚੋਂ ਆਪਣਾ ਹਿੱਸਾ ਲੈਂਦੇ ਸਨ ਤੇ ਨਾਲ ਹੀ ਇਹ ਜਿਹੜੇ ਸੱਟਾਬਾਜ਼ੀ ਕਰਦੇ ਸਨ, ਉਹਨਾਂ ਦਾ ਬਚਾਅ ਵੀ ਕਰਦੇ ਸਨ। ਤਾਂ ਇਨਕਮ ਟੈਕਸ ਵਿਭਾਗ ਦੀ ਵੱਡੀ ਕਾਰਵਾਈ ਵੇਖਣ ਨੂੰ ਮਿਲੀ ਹੈ। ਸੂਤਰਾਂ ਦੇ ਮੁਤਾਬਿਕ ਇਹ ਜਿਹੜਾ ਚਾਰ ਸੂਬਿਆਂ ਦੇ ਵਿੱਚ ਇਹ ਕਾਰੋਬਾਰ ਚੱਲ ਰਿਹਾ ਸੀ, ਇਸ ਦੀ ਕੀਮਤ ਤਕਰੀਬਨ ਜੋ ਕਿਹਾ ਜਾ ਰਿਹਾ ਕਿ 600 ਕਰੋੜ ਰੁਪਏ ਦੇ ਨਜ਼ਦੀਕ ਦੱਸੀ ਜਾ ਰਹੀ ਹੈ। ਸੂਤਰਾਂ ਮੁਤਾਬਿਕ ਪੰਜਾਬ ਦੇ 10 ਵੱਡੇ IPS ਅਫਸਰ, ਜਿਨ੍ਹਾਂ ਦੇ ਵਿੱਚ ਐਸਪੀ ਤੋਂ ਲੈ ਕੇ ਐਸਐਸਪੀ ਰੈਂਕ ਦੇ ਅਧਿਕਾਰੀ ਸ਼ਾਮਿਲ ਨੇ, ਇਹ ਉਹਨਾਂ ਤਮਾਮ ਲੋਕਾਂ ਦਾ ਬਚਾਅ ਕਰਦੇ ਸਨ ਜਿਹੜੇ ਕਿ ਸੱਟੇਬਾਜ਼ੀ ਕਰਦੇ ਸਨ। ਬਦਲੇ ਦੇ ਵਿੱਚ ਉਹ ਸੱਟੇ ਦੀ ਕਮਾਈ ਦੇ ਵਿੱਚੋਂ ਆਪਣਾ ਹਿੱਸਾ ਲੈਂਦੇ ਸਨ। ਚੰਡੀਗੜ੍ਹ ਦੇ ਸੈਕਟਰ 44 ਦੀ ਕੋਠੀ ਲਈ ਗਈ ਸੀ ਕਰੋੜਾਂ ਰੁਪਏ ਦੀ। ਉਸ ਕੋਠੀ ਦੇ ਵਿੱਚ ਬੈਠ ਕੇ ਜੋ ਹੈ ਅਫਸਰਾਂ ਦੀ ਖਾਤਰਦਾਰੀ ਵੀ ਕੀਤੀ ਗਈ ਸੀ। ਤਾਂ ਦੁਬਈ ਅਤੇ ਜਾਰਜੀਆ ਤੋਂ ਚੱਲ ਰਹੇ Online ਸੱਟਾ ਨੈਟਵਰਕ ਦੇ ਖਿਲਾਫ ਇਨਕਮ ਟੈਕਸ ਵਿਭਾਗ ਨੇ ਹਰਿਆਣਾ, ਪੰਜਾਬ, ਹਿਮਾਚਲ ਤੇ ਚੰਡੀਗੜ੍ਹ ਦੇ ਵਿੱਚ ਹੁਣ ਤੱਕ ਦੀ ਸਭ ਤੋਂ ਵੱਡੀ ਕਾਰਵਾਈ ਨੂੰ ਅੰਜਾਮ ਦਿੱਤਾ ਹੈ। ਕਈ ਘੰਟਿਆਂ ਤੋਂ ਇਹ ਰੇਡ ਚੱਲ ਰਹੀ ਹੈ। ਇਹਨਾਂ ਰੇਡ ਦੇ ਵਿੱਚ 35 ਤੋਂ ਜ਼ਿਆਦਾ ਥਾਵਾਂ ਦੇ ਉੱਤੇ ਛਾਪੇਮਾਰੀ ਕੀਤੀ ਗਈ ਹੈ। ਇਸ ਤੋਂ ਇਲਾਵਾ ਸੂਤਰਾਂ ਮੁਤਾਬਿਕ 2.5 ਕਰੋੜ ਰੁਪਏ ਦੀ ਨਕਦੀ, ਕਈ ਕਰੋੜਾਂ ਦੀ ਜਵੈਲਰੀ, ਲਗਜ਼ਰੀ ਗੱਡੀਆਂ, ਬੇਹਿਸਾਬ ਬੇਨਾਮੀ ਪ੍ਰਾਪਰਟੀ ਦਸਤਾਵੇਜ਼ ਵੀ ਬਰਾਮਦ ਕੀਤੇ ਗਏ ਨੇ। ਤਾਂ ਸੂਤਰਾਂ ਮੁਤਾਬਿਕ ਜਾਂਚ ਦੇ ਵਿੱਚ ਇਹ ਵੀ ਸਾਹਮਣੇ ਆਇਆ ਹੈ ਕਿ ਚਾਰ ਸੂਬਿਆਂ ਦੇ ਵਿੱਚ Online ਸੱਟੇ ਦਾ ਕਾਰੋਬਾਰ 600 ਕਰੋੜ ਰੁਪਏ ਤੋਂ ਜ਼ਿਆਦਾ ਦਾ ਹੈ ਤੇ ਇਸ ਨੂੰ ਚੰਡੀਗੜ੍ਹ ਦਾ ਰਹਿਣ ਵਾਲਾ ਇੱਕ ਵਿਅਕਤੀ ਪੂਰੇ ਭਾਰਤ ਦੇ ਵਿੱਚ ਇਸ ਦਾ ਸੰਚਾਲਨ ਕਰ ਰਿਹਾ ਸੀ ਤੇ ਰੈਕੇਟ ਦੀ ਕਮਾਂਡ ਦੁਬਈ ਅਤੇ ਜਾਰਜੀਆ ਦੇ ਵਿੱਚ ਬੈਠੇ ਦੋ ਵਿਅਕਤੀਆਂ ਦੇ ਹੱਥਾਂ ਦੇ ਵਿੱਚ ਸੀ। ਇਨਕਮ ਟੈਕਸ ਦੀ ਕਾਰਵਾਈ ਦੇ ਦਰਮਿਆਨ ਜੋ ਦਸਤਾਵੇਜ਼ ਤੇ ਡਿਜੀਟਲ ਉਪਕਰਨ ਮਿਲੇ ਨੇ, ਉਹਨਾਂ ਦੇ ਵਿੱਚ ਇਹ ਵੱਡਾ ਖੁਲਾਸਾ ਹੋਇਆ ਹੈ। ਇਸ ਗਿਰੋਹ ਦੇ ਸਬੰਧ ਦੇ ਵਿੱਚ ਪੰਜਾਬ ਪੁਲਿਸ ਦੇ 10 IPS ਅਧਿਕਾਰੀਆਂ ਵੀ ਸ਼ਾਮਿਲ ਨੇ, ਜਿਸ ਦੇ ਵਿੱਚ ਐਸਪੀ ਤੋਂ ਲੈ ਕੇ ਐਸਐਸਪੀ ਰੈਂਕ ਤੱਕ ਦੇ ਅਧਿਕਾਰੀ ਸ਼ਾਮਿਲ ਨੇ। ਸੂਤਰਾਂ ਦੇ ਮੁਤਾਬਿਕ ਜਿੱਥੇ ਪੰਜਾਬ ਪੁਲਿਸ ਦੇ 10 IPS ਅਫਸਰਾਂ ਨੂੰ ਛੇਤੀ ਹੀ ਨੋਟਿਸ ਜਿਹੜਾ ਜਾਰੀ ਕੀਤਾ ਜਾਏਗਾ, ਤਾਂ ਦੂਜੇ ਪਾਸੇ ਚੰਡੀਗੜ੍ਹ ਦੇ ਤਿੰਨ ਵੱਡੇ ਅਫਸਰਾਂ ਦੇ ਵੀ ਨਾਮ ਸਾਹਮਣੇ ਆਏ ਨੇ। ਤਾਂ ਇਹਨਾਂ ਦੇ ਖਿਲਾਫ ਵੀ ਜੋ ਸੂਤਰਾਂ ਦੇ ਮੁਤਾਬਿਕ ਕਿਹਾ ਜਾ ਰਿਹਾ ਹੈ ਕਿ ਕਾਰਵਾਈ ਕੀਤੀ ਜਾ ਸਕਦੀ ਹੈ, ਕਿਉਂਕਿ ਇਨਕਮ ਟੈਕਸ ਵਿਭਾਗ ਦੇ ਵੱਲੋਂ ਜਾਂ ਜਾਂਚ ਏਜੰਸੀਆਂ ਨੇ ਹੁਣ ਤੱਕ ਇਹਨਾਂ ਤਮਾਮ ਅਧਿਕਾਰੀਆਂ ਨੂੰ ਪੁੱਛਗਿੱਛ ਕਰਨ ਦੇ ਲਈ ਨੋਟਿਸ ਜਾਰੀ ਕਰਨ ਦੀ ਤਿਆਰੀ ਵੀ ਕਰ ਲਈ ਹੈ। ਵਿਦੇਸ਼ੀ ਕਨੈਕਸ਼ਨ ਵੀ ਮਿਲਿਆ ਹੈ, ਜਿਹੜਾ ਪਟਿਆਲਾ ਦੇ ਵਿੱਚੋਂ ਵੀ 25 ਕਰੋੜ ਰੁਪਏ ਦਾ ਕੈਸ਼ ਜਿਹੜਾ ਬਰਾਮਦ ਕੀਤਾ ਗਿਆ ਸੂਤਰਾਂ ਦੇ ਮੁਤਾਬਿਕ। ਤਾਂ ਇਸ ਇਹ ਜਿਹੜਾ ਸੱਟਾ ਦਾ ਨੈਟਵਰਕ ਸੀ, ਇਹ ਚੰਡੀਗੜ੍ਹ, ਮੋਹਾਲੀ, ਪਟਿਆਲਾ, ਲੁਧਿਆਣਾ, ਰਾਜਪੁਰਾ ਤੇ ਜ਼ੀਰਕਪੁਰ ਤੱਕ ਫੈਲਿਆ ਹੋਇਆ ਸੀ। ਇਸ ਤੋਂ ਇਲਾਵਾ ਹਰਿਆਣਾ ਦੇ ਵਿੱਚ ਵੀ ਕਈ ਥਾਵਾਂ ਦੇ ਉੱਤੇ ਇਹ ਨੈਟਵਰਕ ਵੱਡੇ ਪੱਧਰ ਦੇ ਉੱਤੇ ਚੱਲ ਰਿਹਾ ਸੀ। ਜਿਹੜਾ ਸ਼ਖਸ ਮੇਨ ਸ਼ਖਸ ਹੈ, ਉਸ ਦੀ ਚੰਡੀਗੜ੍ਹ ਦੇ ਵਿੱਚ 33 ਸੈਕਟਰ ਦੇ ਵਿੱਚ ਇੱਕ ਆਲੀਸ਼ਾਨ ਕੋਠੀ ਹੈ। ਉਸ ਨੂੰ ਵੀ ਫਿਲਹਾਲ ਸੂਤਰਾਂ ਦੇ ਮੁਤਾਬਿਕ ਇਨਕਮ ਟੈਕਸ ਵਿਭਾਗ ਦੇ ਵੱਲੋਂ ਸੀਲ ਕਰ ਦਿੱਤਾ ਗਿਆ ਹੈ ਤੇ ਰੇਡ ਦੇ ਦਰਮਿਆਨ ਜਿੰਨੇ ਵੀ ਵਿਅਕਤੀ ਉਸ ਕੋਠੀ ਦੇ ਵਿੱਚ ਮੌਜੂਦ ਸਨ, ਉਹਨਾਂ ਦੇ ਮੋਬਾਈਲ ਫੋਨ ਵੀ ਜ਼ਬਤ ਕਰ ਲਏ ਗਏ ਨੇ। ਕਿਸੇ ਨੂੰ ਵੀ ਅੰਦਰ ਬਾਹਰ ਜਾਣ ਦੀ ਇਜਾਜ਼ਤ ਨਹੀਂ ਦਿੱਤੀ ਜਾ ਰਹੀ। ਇਸ ਤੋਂ ਇਲਾਵਾ ਇਸ ਮੁੱਖ ਸਰਗਨਾ ਦੀ ਸੈਕਟਰ 44 ਦੇ ਵਿੱਚ ਵੀ ਇੱਕ ਕੋਠੀ ਹੈ, ਜਿਸ ਦੇ ਵਿੱਚ 2008 ਅਤੇ 9 ਦੇ ਵਿੱਚ ਕਰੀਬ 4 ਕਰੋੜ ਰੁਪਏ 'ਚ ਇਸ ਕੋਠੀ ਨੂੰ ਖਰੀਦਿਆ ਗਿਆ ਸੀ ਤੇ ਇਸ ਕੋਠੀ ਦੀ ਵਰਤੋਂ ਜਿਹੜੀ ਹੈ ਬਿਊਰੋਕਰੇਟਸ ਤੇ ਉੱਚ ਅਧਿਕਾਰੀਆਂ ਨੂੰ ਰਹਿਣ ਦੇ ਲਈ, ਯਾਨੀ ਕਿ ਉਹਨਾਂ ਦੀ ਖਾਤਰਦਾਰੀ ਕਰਨ ਦੇ ਲਈ ਵਰਤੀ ਜਾਂਦੀ ਸੀ। ਹਾਲਾਂਕਿ ਉਹ ਮੁੱਖ ਸਰਗਨਾ ਦਾ ਪਰਿਵਾਰ ਇਸ ਕੋਠੀ ਦੇ ਵਿੱਚ ਨਹੀਂ ਰਹਿੰਦਾ ਸੀ, ਸਿਰਫ ਤੇ ਸਿਰਫ ਵੀਆਈਪੀ ਮਹਿਮਾਨਾਂ ਦੇ ਲਈ ਵਿਸ਼ੇਸ਼ ਰੂਪ ਦੇ ਵਿੱਚ ਇਹ ਕੋਠੀ ਰੱਖੀ ਗਈ ਸੀ। ਰੇਡ ਦੇ ਵਿੱਚ ਲਗਜ਼ਰੀ ਗੱਡੀਆਂ ਦਾ ਜ਼ਖੀਰਾ ਵੀ ਮਿਲਿਆ, ਜਿਸ ਦੇ ਵਿੱਚ ਮਰਸੀਡੀਜ਼, ਆਡੀ ਸਣੇ 16 ਗੱਡੀਆਂ ਵੀ ਜ਼ਬਤ ਕੀਤੀਆਂ ਗਈਆਂ ਨੇ। ਇਸ ਤੋਂ ਇਲਾਵਾ ਕਈ ਬੈਂਕ ਲਾਕਰ, ਬੇਨਾਮੀ ਪ੍ਰਾਪਰਟੀ ਦੇ ਦਸਤਾਵੇਜ਼ ਤੇ ਹਵਾਲਾ ਟ੍ਰਾਂਜੈਕਸ਼ਨ ਦੇ ਨਾਲ ਜੁੜੇ ਰਿਕਾਰਡ ਵੀ ਬਰਾਮਦ ਕੀਤੇ ਗਏ ਨੇ। ਤਾਂ ਸੂਤਰਾਂ ਦੇ ਮੁਤਾਬਿਕ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੇ 10 ਵੱਡੇ IPS ਅਫਸਰਾਂ ਨੂੰ ਨੋਟਿਸ ਭੇਜਿਆ ਜਾਏਗਾ। ਇਲਜ਼ਾਮ ਨੇ ਕਿ ਇਹ ਐਸਪੀ ਤੋਂ ਲੈ ਕੇ ਐਸਐਸਪੀ ਰੈਂਕ ਦੇ ਅਧਿਕਾਰੀ ਜਿਹੜੇ ਨੇ, ਉਹ Online ਸੱਟੇ ਦੀ ਕਮਾਈ ਦੇ ਵਿੱਚੋਂ ਆਪਣਾ ਹਿੱਸਾ ਲੈਂਦੇ ਸਨ ਤੇ ਬਦਲੇ ਦੇ ਵਿੱਚ ਉਹਨਾਂ ਤਮਾਮ ਸੱਟੇਬਾਜ਼ਾਂ ਦਾ ਬਚਾਅ ਕਰਦੇ ਸਨ।